ਰਿਸਪੌਂਸ ਬਹੁਤ ਹੀ ਔਸਮ ਹੈ ਤੇ ਵਿਜ਼ਟਰ ਆਲ ਓਵਰ ਇੰਡੀਆ ਤੋਂ ਆਇਆ ਹੋਇਆ ਵਾ ਔਰ ਕੁਆਲਿਟੀ ਕਸਟਮਰ ਹੈ ਜਿਹੜਾ ਕਿ ਐਕਚੁਅਲ ਬਾਇਰ ਹੈਗਾ ਵਾ, ਮਤਲਬ ਦੇਖਣ ਵਾਲੇ ਵਿਜ਼ਟਰ ਘੱਟ ਨੇ ਔਰ ਐਕਚੁਅਲ ਬਾਇਰ ਸਾਡੇ ਕੋਲ ਇਸ ਵਾਰੀ ਆਏ ਹੋਏ ਆ।
ਖਾਸ ਕੀ ਇਸ ਵਾਰ ਐਗਜ਼ੀਬਿਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਬਦਲਾਵ ਜਿਹੜਾ ਵਾ ਆ ਰਿਹਾ ਵਾ?
ਬਦਲਾਵ ਦੇਖੋ, ਛੇ ਐਡੀਸ਼ਨ ਜਿੱਦਾਂ ਤੁਸੀਂ ਅ, ਸੁਣ ਰਹੇ ਹੈਗੋ ਹੈਗਾ ਵਾ ਤੇ ਕਸਟਮਰ ਦੀ ਨਾ ਇਸ ਵਾਰੀ ਮਤਲਬ ਪਹਿਲਾਂ ਹੀ ਡਿਮਾਂਡ ਸੀ ਕਿ ਉਹ ਪਹਿਲਾਂ ਹੀ ਤਿਆਰ ਸੀਗਾ ਕਿ ਅਸੀਂ ਜਿੱਦਾਂ ਐਗਜ਼ੀਬਿਸ਼ਨ ਲੱਗੇਗੀ, ਉਸ ਤੋਂ ਪਹਿਲਾਂ ਹੀ ਅਸੀਂ ਕਸਟਮਰ ਦੋ ਦੋ ਤਿੰਨ ਤਿੰਨ ਦਿਨ ਹੋ ਗਏ ਆਲਰੇਡੀ ਲੁਧਿਆਣੇ ਆਏ ਨੂੰ ਤੇ ਉਹ ਮਤਲਬ ਵੇਟ ਕਰ ਰਹੇ ਸੀ। ਜੈਸੇ ਕੱਲ ਸੰਡੇ ਵੀ ਥਾ, ਅੱਜ ਮੰਡੇ ਹੈ, तो अच्छा मतलब ਸੁਪਰ ਰਿਸਪੌਂਸ ਆ ਰਿਹਾ।
ਤਿੰਨ ਦਿਨਾਂ ਦੀ ਐਗਜ਼ੀਬਿਸ਼ਨ ਹੈਗੀ ਆ, ਅੱਜ ਦੂਸਰਾ ਦਿਨ ਹੈਗਾ ਵਾ, ਅ, ਕਿਸ ਤਰ੍ਹਾਂ ਦੇ ਲੋਕ ਪਹੁੰਚ ਰਹੇ ਨੇ, ਖਾਸ ਰਿਸਪੌਂਸ ਕਿਸ ਤਰ੍ਹਾਂ ਦਾ ਹੈਗਾ?
ਸਰ, ਇਸ ਵਾਰ ਅਦਰ ਦੈਨ ਨਾਰਥ, ਸਾਊਥ ਤੋਂ ਬਹੁਤ ਕਸਟਮਰਸ ਆ ਰਹੇ ਹੈ, ਵੈਸਟ ਤੋਂ ਬਹੁਤ ਕਸਟਮਰ ਹੈ। ਪੂਰੀ ਗੁਜਰਾਤ ਦੀ ਟੀਮਸ ਇੱਥੇ ਨੇ, ਚੇਨ ਸਟੋਰਸ ਇੱਥੇ ਨੇ। Visitor, we are expecting around fifteen thousand, ਕਿਉਂਕਿ ਪਿਛਲੀ ਵਾਰ ਵੀ ਬਾਰਾਂ ਹਜ਼ਾਰ, ਚੌਦਾਂ ਹਜ਼ਾਰ ਦੇ ਅਰਾਊਂਡ ਵਿਜ਼ਟਰ ਆਇਆ ਤੇ ਇਸ ਵਾਰ ਵੀ ਅਪਰੋਕਸੀਮੇਟਲੀ ਉਹ ਤੋਂ ਕੁਝ ਨਾ ਕੁਝ ਪਲੱਸ ਹੀ ਆਏਗਾ।
ludhiana ਦੇ ਵਿੱਚ L R G M ਵੱਲੋਂ ਅ, ਇੱਕ ਐਗਜ਼ੀਬਿਸ਼ਨ ਲਗਾਈ ਗਈ ਹੈ। ਦੱਸ ਦਈਏ ਕਿ ਇਹ ਛੇਵਾਂ ਐਡੀਸ਼ਨ ਜਿਹੜਾ ਵਾ ਇਸ ਵਾਰ ਚੱਲ ਰਿਹਾ ਵਾ। ਅ, ਵੱਡਾ ਰਿਸਪੌਂਸ ਜਿਹੜਾ ਵਾ ਇਸ ਐਗਜ਼ੀਬਿਸ਼ਨ ਨੂੰ ਮਿਲ ਰਿਹਾ ਵਾ। ਤਾਂ ਸਾਡੇ ਨਾਲ ਇੱਥੇ ਦੇ ਅ, ਜਿਹੜੇ ਦੁਕਾਨਦਾਰ ਨੇ ਜਾਂ ਵਿਜ਼ਟਰ ਨੇ, ਉਹ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਕਰਾਂਗੇ। ਅ, ਸਰ, ਇਸ ਵਾਰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਵਾ, ਅ, ਕਿਸ ਤਰ੍ਹਾਂ ਦੇ ਵਿਜ਼ਟਰ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ?
ਸਰ, ਰਿਸਪੌਂਸ ਬਹੁਤ ਹੀ ਔਸਮ ਹੈ ਤੇ ਵਿਜ਼ਟਰ ਆਲ ਓਵਰ ਇੰਡੀਆ ਤੋਂ ਆਇਆ ਹੋਇਆ ਵਾ ਔਰ ਕੁਆਲਿਟੀ ਕਸਟਮਰ ਹੈ ਜਿਹੜਾ ਕਿ ਐਕਚੁਅਲ ਬਾਇਰ ਹੈਗਾ ਵਾ, ਮਤਲਬ ਦੇਖਣ ਵਾਲੇ ਵਿਜ਼ਟਰ ਘੱਟ ਨੇ ਔਰ ਐਕਚੁਅਲ ਬਾਇਰ ਸਾਡੇ ਕੋਲ ਇਸ ਵਾਰੀ ਆਏ ਹੋਏ ਆ।
ਖਾਸ ਕੀ ਇਸ ਵਾਰ ਐਗਜ਼ੀਬਿਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਬਦਲਾਵ ਜਿਹੜਾ ਵਾ ਆ ਰਿਹਾ ਵਾ?
ਬਦਲਾਵ ਦੇਖੋ, ਛੇ ਐਡੀਸ਼ਨ ਜਿੱਦਾਂ ਤੁਸੀਂ ਅ, ਸੁਣ ਰਹੇ ਹੈਗੋ ਹੈਗਾ ਵਾ ਤੇ ਕਸਟਮਰ ਦੀ ਨਾ ਇਸ ਵਾਰੀ ਮਤਲਬ ਪਹਿਲਾਂ ਹੀ ਡਿਮਾਂਡ ਸੀ ਕਿ ਉਹ ਪਹਿਲਾਂ ਹੀ ਤਿਆਰ ਸੀਗਾ ਕਿ ਅਸੀਂ ਜਿੱਦਾਂ ਐਗਜ਼ੀਬਿਸ਼ਨ ਲੱਗੇਗੀ, ਉਸ ਤੋਂ ਪਹਿਲਾਂ ਹੀ ਅਸੀਂ ਕਸਟਮਰ ਦੋ ਦੋ ਤਿੰਨ ਤਿੰਨ ਦਿਨ ਹੋ ਗਏ ਆਲਰੇਡੀ ਲੁਧਿਆਣੇ ਆਏ ਨੂੰ ਤੇ ਉਹ ਮਤਲਬ ਵੇਟ ਕਰ ਰਹੇ ਸੀ। ਜੈਸੇ ਕੱਲ ਸੰਡੇ ਵੀ ਥਾ, ਅੱਜ ਮੰਡੇ ਹੈ, तो अच्छा मतलब ਸੁਪਰ ਰਿਸਪੌਂਸ ਆ ਰਿਹਾ।
ਸਰ, ਤਿੰਨ ਦਿਨਾਂ ਦੀ ਐਗਜ਼ੀਬਿਸ਼ਨ ਹੈਗੀ ਆ, ਅੱਜ ਦੂਸਰਾ ਦਿਨ ਹੈਗਾ ਵਾ, ਅ, ਕਿਸ ਤਰ੍ਹਾਂ ਦੇ ਲੋਕ ਪਹੁੰਚ ਰਹੇ ਨੇ, ਖਾਸ ਰਿਸਪੌਂਸ ਕਿਸ ਤਰ੍ਹਾਂ ਦਾ ਹੈਗਾ?
ਸਰ, ਇਸ ਵਾਰ ਅਦਰ ਦੈਨ ਨਾਰਥ, ਸਾਊਥ ਤੋਂ ਬਹੁਤ ਕਸਟਮਰਸ ਆ ਰਹੇ ਹੈ, ਵੈਸਟ ਤੋਂ ਬਹੁਤ ਕਸਟਮਰ ਹੈ। ਪੂਰੀ ਗੁਜਰਾਤ ਦੀ ਟੀਮਸ ਇੱਥੇ ਨੇ, ਚੇਨ ਸਟੋਰਸ ਇੱਥੇ ਨੇ। ਅ, ਚੇਨਈ ਦੇ ਬਹੁਤ ਅੱਛਾ ਕਸਟਮਰ ਹੈ, ਬਹੁਤ ਅੱਛੀ ਫੁੱਟਫਾਲ ਹੈ।
ਅ, ਕਿੰਨੇ ਕੁ ਸਟਾਲ ਇਸ ਵਾਰ ਹੈਗੇ ਨੇ ਇਸ ਐਗਜ਼ੀਬਿਸ਼ਨ ਦੇ ਵਿੱਚ?
ਅ, ਇਸ ਵਾਰ ਅਸੀਂ ਅ, ਦੋ ਸੌ ਬਾਰਾਂ ਸਟਾਲ ਕੀਤੇ ਜੀ, ਜਿੰਨੀ ਮੈਕਸਿਮਮ ਸਾਡੇ ਕੋਲ ਸਪੇਸ ਹੈ ਐਸੋਸੀਏਸ਼ਨ 'ਚ। ਦੋ ਸੌ ਬਾਰਾਂ ਐਗਜ਼ੀਬਿਟਰਸ ਨੇ ਤੇ ਅ, ਤੇਈ ਸਾਡੇ ਏਜੰਟਸ ਦੇ ਸਟਾਲਸ ਅੱਗੇ।
ਪਹਿਲੇ ਨਾਲੋਂ ਕਿਸ ਤਰ੍ਹਾਂ ਦਾ ਲੱਗਦਾ ਕਿ ਰਿਸਪੌਂਸ ਨਿਕਲੇਗਾ, ਕਿੰਨਾ ਕੁ ਵਿਜ਼ਟਰ ਆਉਣ ਦੀ ਉਮੀਦ ਹੈਗੀ ਹੈ?
Visitor, we are expecting around fifteen thousand, ਕਿਉਂਕਿ ਪਿਛਲੀ ਵਾਰ ਵੀ ਬਾਰਾਂ ਹਜ਼ਾਰ ਚੌਦਾਂ ਹਜ਼ਾਰ ਦੇ ਅਰਾਊਂਡ ਵਿਜ਼ਟਰ ਆਇਆ ਤੇ ਇਸ ਵਾਰ ਵੀ ਅਪਰੋਕਸੀਮੇਟਲੀ ਉਹ ਤੋਂ ਕੁਝ ਨਾ ਕੁਝ ਪਲੱਸ ਹੀ ਆਏਗਾ।
ਵਿੰਟਰ ਜਿਵੇਂ ਸ਼ੁਰੂ ਹੋਣ ਜਾ ਰਿਹਾ ਵਾ, ਤਾਂ ਕਿਸ ਤਰ੍ਹਾਂ ਦੇ ਅ, ਕੀ ਕੀ ਐਡੀਸ਼ਨ ਦੇ ਵਿੱਚ ਹੈਗੇ ਨੇ?
ਥੋੜਾ ਜਿਹਾ ਜੀ ਵਾਰ ਤੋਂ ਪਹਿਲਾਂ, ਜਿੱਦਾਂ ਥੋੜੀ ਜਿਹੀ ਵਾਰ ਦੇ ਟਾਈਮ ਤੇ ਕਸਟਮਰ ਨੇ ਪਰਚੇਜ਼ ਘੱਟ ਕੀਤੀ, ਤੇ ਇਸ ਐਗਜ਼ੀਬਿਸ਼ਨ ਤੋਂ I think ਸਾਰੇ ਮੈਨੂਫੈਕਚਰਰਸ ਨੂੰ ਬਹੁਤ ਬੂਸਟ ਮਿਲਣ ਜਾ ਰਿਹਾ। ਕਾਫੀ ਜ਼ਿਆਦਾ ਜੈਨੂਇਨ ਬਾਇਰਸ ਹੈ ਔਰ ਗੁੱਡ ਆਰਡਰਸ ਹੈ।
ਸਰ, ਐਗਜ਼ੀਬਿਸ਼ਨ ਦੇ ਵਿੱਚ ਅ, ਤੁਹਾਡੇ ਵੱਲੋਂ ਕੀ ਖਾਸ ਲਗਾਇਆ ਗਿਆ ਵਾ? ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਇਸ ਵਾਰ ਮਿਲ ਰਿਹਾ ਵਾ? ਖਾਸ ਕਰ ਵਿਜ਼ਟਰ ਕਿੱਥੋਂ ਆ ਰਿਹਾ ਵਾ ਜ਼ਿਆਦਾ?
ਵਿਜ਼ਟਰ ਸਰ, ਜਿੱਦਾਂ ਭਾਈ ਸਾਹਿਬ ਨੇ ਦੱਸਿਆ, ਆਲ ਓਵਰ ਇੰਡੀਆ ਤੋਂ ਹੀ ਵਿਜ਼ਟਰ ਆ ਰਿਹਾ ਹੈ, ਅਕ੍ਰੋਸ ਇੰਡੀਆ ਤੋਂ ਵੀ ਆ ਰਹੇ। ਦੁਬਈ ਦੇ ਕੱਲ ਬਾਇਰ ਆਏ ਹੋਏ ਸੀਗੇ ਔਰ ਨੇਪਾਲ ਦੇ ਅੱਜ ਕਾਫੀ ਕਸਟਮਰ ਘੁੰਮ ਰਹੇ ਨੇ।
ਯਾਨੀ ਇੰਟਰਨੈਸ਼ਨਲ ਹੈਗੇ?
ਹਾਂ, ਬਿਲਕੁਲ ਸਰ, L R G M A ਦਾ ਨਾਮ ਹੀ ਮਤਲਬ ਆਲ ਓਵਰ ਵਰਲਡ ਫੇਮਸ ਹੋ ਰਿਹਾ ਹੁਣ ਤਾਂ। ਹੋ ਸਕਦਾ ਦੋ ਚਾਰ ਐਡੀਸ਼ਨ ਤੱਕ ਸਰ, ਜਿੱਦਾਂ ਦਿੱਲੀ C M I ਔਰ ਬੰਬੇ C M I ਲੱਗਦੀ, ਉਹ ਛੱਡ ਕੇ ਸਾਰੇ ਲੋਕੀ ludhiana ਹੀ ਆ ਕੇ ਲਗਾਉਣ ਜੀ। ਬਹੁਤ ਅੱਛਾ ਰਿਸਪੌਂਸ ਹੈ। ਜਿੱਦਾਂ ਭਾਈ ਸਾਹਿਬ ਕਹਿ ਰਹੇ, ਪੰਦਰਾਂ ਹਜ਼ਾਰ ਵੀ ਕ੍ਰਾਸ ਕਰੂਗਾ ਸਰ ਫੁੱਟਫਾਲ।
ਸਰ, ਇਸ ਐਗਜ਼ੀਬਿਸ਼ਨ ਦੇ ਵਿੱਚ ਕੀ ਕੀ ਖਾਸ ਹੁੰਦਾ, ਇਸ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕੀ ਕੀ ਹੁੰਦਾ ਇਹਦੇ ਵਿੱਚ?
ਸਰ, ਹਰ ਤਰ੍ਹਾਂ ਦਾ ਇਹ ਸਾਰਾ ਕੁਝ ਹੈ। ਇੰਟਰੈਕਸ਼ਨ ਵੀ ਹੁੰਦੀ ਹੈ ਕਸਟਮਰ ਨਾਲ, ਉਹਦੀਆਂ ਜ਼ਰੂਰਤਾਂ ਵੀ ਅਸੀਂ ਸੁਣਦੇ ਹਾਂ ਔਰ ਮਾਲ ਰੈਡੀ ਵੀ ਵੇਚ ਰਹੇ ਹਾਂ ਔਰ ਅਪਕਮਿੰਗ ਸ਼ੋਅ ਵੀ ਆਪਣਾ ਦਿਖਾ ਰਹੇ ਹਾਂ, ਫਿਊਚਰ ਕੀ ਹੋ ਰਿਹਾ, ਕੀ ਆ ਰਿਹਾ, ਬ੍ਰਾਂਡ ਆ ਰਿਹਾ, ਕੀ ਮਾਲ ਆ ਰਿਹਾ, ਸਭ ਕੁਝ ਸਾਰਾ ਕੁਝ ਹੋ ਰਿਹਾ। ਮਤਲਬ ਪੂਰਾ ਐਕਸਟਰਾਆਰਡੀਨਰੀ ਰਿਸਪੌਂਸ ਹੈ ਜੀ।
ਕਸਟਮਰ ਦੇ ਫੀਡਬੈਕ ਤੋਂ ਸਾਨੂੰ ਫਰਦਰ ਅਸੀਂ ਕੀ ਮਾਲ ਬਣਾਉਣਾ ਹੈ, ਉਹਦੀ ਚੋਇਸਿਸ ਪਤਾ ਚੱਲਦੀਆਂ। ਰਿਟੇਲਰਸ ਬਹੁਤ ਆਉਂਦੇ ਆ ਤਾਂ ਸਾਨੂੰ ਐਂਡ ਕੰਜ਼ਿਊਮਰ the taste ਸਮਝ ਆਉਂਦਾ।
ਸਰ, ਬ੍ਰਾਂਡ ਨੂੰ ਲੈ ਕੇ ਗੱਲ ਕੀਤੀ ਜਾਵੇ, ਚਾਈਨਾ ਦਾ ਬਹੁਤ ਵੱਡਾ ਇੱਥੇ ਮਾਰਕੀਟ 'ਚ ਕਬਜ਼ਾ ਹੈਗਾ ਵਾ, ਉਸ ਨੂੰ ਲੈ ਕੇ ਇੰਡੀਆ ਮਾਰਕੀਟ ਕਿਸ ਤਰ੍ਹਾਂ ਦੇਖ ਰਹੀ ਹੈ ਆਪਣੀ ਪੂਰੀ?
ਤੁਸੀਂ ਜੇ ਇੱਥੇ ਦੇਖੋਗੇ ਤਾਂ ਸਭ ਸਾਰੇ ਦੇ ਸਾਰੇ ਇੰਡੀਅਨ ਇੰਡੀਅਨ ਆਪਣਾ ਲੁਧਿਆਣੇ ਦੇ ਮੈਨੂਫੈਕਚਰਰਸ ਹੈ। ਚਾਈਨਾ ਦੇ ਅਸੀਂ ਇੱਥੇ ਕੋਈ ਤੁਹਾਨੂੰ ਗਾਰਮੈਂਟ ਨਹੀਂ ਦਿਖੇਗਾ। ਫੈਬਰਿਕ ਜ਼ਰੂਰ ਹੈ ਕਿ ਅਸੀਂ ਚਾਈਨਾ ਦਾ ਫੈਬਰਿਕ ਲੈ ਕੇ, ਬਟ ਅਸੀਂ ਸਾਰੀ ਕ੍ਰੀਏਸ਼ਨ ਇੱਥੇ ਕਰਦੇ ਹਾਂ ਤੇ ਪਲੱਸ ਸਾਡਾ ਫੋਕਸ ਰਹਿੰਦਾ ਹਮੇਸ਼ਾ ਅਸੀਂ ਇੰਡੀਅਨ ਫੈਬਰਿਕ ਨੂੰ ਜ਼ਿਆਦਾ ਪ੍ਰਮੋਟ ਕਰੀਏ।
ਬਿਲਕੁਲ, ਅ, ਜਿਵੇਂ ਕਿ ਅਸੀਂ ਅ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਤਾਂ ਇਹ ਛੇਵਾਂ ਐਡੀਸ਼ਨ ਜਿਹੜਾ ਵਾ ਇਸ ਵਾਰ ਚੱਲ ਰਿਹਾ ਵਾ L R G M A ਵੱਲੋਂ। ਇਹ ਐਗਜ਼ੀਬਿਸ਼ਨ ਜਿਹੜੀ ਆ ludhiana ਦੇ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਲਗਾਈ ਗਈ ਆ। ਅ, ਹਰ ਸਾਲ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਵਿਜ਼ਟਰ ਨੇ ਉਹ ਪਹੁੰਚਦੇ ਨੇ, ਅ, ਤਾਂ ਇਸ ਵਾਰ ਵੀ ਜਿਹੜੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਆ ਅ, ਦਿਖਾਈ ਦੇ ਰਹੀ ਹੈ। ਤਾਂ ਇੱਥੇ ਦੇ ਦੁਕਾਨਦਾਰ ਜਿਹੜੇ ਨੇ ਅ, ਜਾਂ ਹੋਲਸੇਲਰ ਨੇ, ਉਹ ਆਪਣੇ ਅ, ਵਧੀਆ ਤੋਂ ਵਧੀਆ ਵੈਰਾਈਟੀ ਜਿਹੜੀ ਆ ਇਸ ਵਾਰ ਆਪਣੇ ਕਸਟਮਰਾਂ ਨੂੰ ਜਿਹੜੀ ਆ ਅ, ਦਿਖਾ ਰਹੇ ਹੈਗੇ ਨੇ। ਤਾਂ ਇਹ ਰਿਸਪੌਂਸ ਜਿਹੜਾ ਵਾ ਇਸ ਵਾਰ ਬਹੁਤ ਖਾਸ ਹੈਗਾ ਵਾ। ਤਾਂ ਅੰਦਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅ, ਵੱਖ-ਵੱਖ ਤਰ੍ਹਾਂ ਦੇ ਅ, ਜਿਹੜੇ ਹੋਜ਼ਰੀ ਵਾਲੇ ਜਿਹੜੇ ਨੇ ਉਹ ਇੱਥੇ ਆਪਣੀ ਐਗਜੀਬਿਸ਼ਨ ਲਗਾਈ ਬੈਠੇ ਨੇ। ਅ, ਇਹ ਛੇਵਾਂ ਐਡੀਸ਼ਨ ਜਿਹੜਾ ਵਾ ਇਸ ਵਾਰ ਅ, ਲਗਾਇਆ ਗਿਆ ਵਾ। ਅ, ਦੋ ਸੌ ਤੋਂ ਵੱਧ ਜਿਹੜੇ ਨੇ ਇਸ ਵਾਰ ਇਸ ਐਗਜੀਬਿਸ਼ਨ ਦੇ ਵਿੱਚ ਸਟਾਲ ਲੱਗੇ ਹੋਏ ਨੇ। ਆਲ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਜ਼ਟਰ ਨੇ ਇੱਥੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਅ, ਜਿਵੇਂ ਦੱਸਿਆ ਹੈ ਕਿ ਅ, ਨੇਪਾਲ ਤੋਂ ਅ, ਜਾਂ ਅਫਗਾਨਿਸਤਾਨ ਤੋਂ, ਅ, ਵਿਦੇਸ਼ਾਂ ਤੋਂ ਵੀ ਖਾਸ ਜਿਹੜੇ ਵਿਜ਼ਟਰ ਨੇ ਉਹ ਇਸ ਐਗਜੀਬਿਸ਼ਨ ਦੇ ਵਿੱਚ ਵਿਜ਼ਿਟ ਕਰ ਰਹੇ ਨੇ। ਤਾਂ ਵਿੰਟਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਇਹ ਤਿਆਰੀਆਂ ਜਿਹੜੀਆਂ ਵਾ ਅ, ਚੱਲ ਰਹੀਆਂ ਸੀਗੀਆਂ। ਤਾਂ ਇਹ ਐਗਜੀਬਿਸ਼ਨ ਦੇ ਵਿੱਚ ਅ, ਖਾਸ ਰਿਸਪੌਂਸ ਜਿਹੜਾ ਦੁਕਾਨਦਾਰਾਂ ਨੇ ਦੱਸਿਆ ਵਾ ਕਿ ਮਿਲ ਰਿਹਾ ਵਾ। ਅ, ਵੱਡੀ ਗਿਣਤੀ ਦੇ ਵਿੱਚ ਵਿਜ਼ਟਰ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਇਸ ਵਾਰ ਜਿਹੜਾ ਵਾ ਅ, ਪਿਛਲੀ ਐਗਜੀਬਿਸ਼ਨ ਨਾਲੋਂ ਵੀ ਰਿਕਾਰਡ ਜਿਹੜਾ ਵਾ ਟੁੱਟਣ ਦੀ ਜਿਹੜੀ ਉਮੀਦ ਹੈਗੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.
ਸਰ, ਇਹ ਲੁਧਿਆਣੇ ਵਾਸਤੇ ਇੱਕ ਵਰਦਾਨ ਤੋਂ ਘੱਟ ਨਹੀਂ ਹੈ ਕਿ L R G M A ਨੇ ਐਡਾ ਵੱਡਾ ਪਲੇਟਫਾਰਮ ਪ੍ਰੋਵਾਈਡ ਕੀਤਾ ਹੈ ਲੁਧਿਆਣੇ ਦੇ ਮੈਨੂਫੈਕਚਰਰਸ ਨੂੰ। ਪੂਰੇ ਇੰਡੀਆ ਤੋਂ ਕਸਟਮਰ ਜਿਹੜਾ ਹੈਗਾ ਜੀ, ਉਹ ਵਿੰਟਰ ਦੀ ਬਾਇੰਗ ਵਾਸਤੇ ਇੱਥੇ ਆ ਕੇ ਆਪਣੀ ਬਾਇੰਗ ਕਰ ਰਿਹਾ ਜੀ। ਬਹੁਤ ਵਧੀਆ ਰਿਸਪੌਂਸ ਹੈ ਜੀ। ਕੱਲ ਵੀ ਕਾਫੀ ਜ਼ਿਆਦਾ, ਜਿਸ ਤਰ੍ਹਾਂ ਹੀ ਐਗਜ਼ੀਬਿਸ਼ਨ ਸਟਾਰਟ ਹੋਈ ਹੈ, ਬਹੁਤ ਜ਼ਿਆਦਾ ਕਸਟਮਰ ਸੀਗੇ। ਈਵਨ ਸਾਡੇ ਕੋਲ ਤਾਂ ਇਹ ਹਾਲ ਸੀਗਾ ਜੀ ਕਿ ਕਸਟਮਰ ਆ ਕੇ ਨਾ ਵੇਟਿੰਗ ਤੇ ਸੀਗਾ ਤੇ ਉਹ ਕਹਿੰਦੇ ਅੱਗੋਂ ਘੁੰਮ ਕੇ ਵਾਪਸੀ ਆਉਂਦੇ ਆ ਫਿਰ ਥੋੜੀ ਦੇਰ ਤੱਕ। ਸਰ, ਹਰ ਬੰਦੇ ਨੇ, ਹਰ ਮੈਨੂਫੈਕਚਰਰ ਨੇ ਆਪਣੇ ਐਂਡ ਤੇ ਬਹੁਤ ਮਿਹਨਤ ਕੀਤੀ ਹੈ ਜੀ, ਨਵੀਆਂ ਆਈਟਮਾਂ ਡਿਵੈਲਪ ਕੀਤੀਆਂ ਨੇ ਵਿੰਟਰ ਨੂੰ ਲੈ ਕੇ। ਤੇ ਵੈਸੇ ਵੀ ਜਿਹੜਾ ਵਿੰਟਰ ਦਾ ਪਕੜ ਹੈਗੀ ਹੈ ਜੀ, ਉਹ ਲੁਧਿਆਣੇ ਦੀ ਖਾਸੀਅਤ ਹੈ। ਸਮਰ ਦੇ ਵਿੱਚ ਦੇਖੋ, ਅਹ, ਹੋ ਸਕਦਾ ਪੰਜਾਹ ਮੰਡੀਆਂ ਦਾ ਮਾਲ ਬਣਦਾ ਹੈ ਜੀ, ਬਟ ਵਿੰਟਰ ਦੀ ਜਿਹੜੀ ਬਖਸ਼ਿਸ਼ ਹੈ, ਉਹ ਉਹ ਉੱਪਰ ਵਾਲੇ ਨੇ ਵੀ ਲੁਧਿਆਣੇ ਨੂੰ ਦਿੱਤੀ ਹੋਈ ਹੈ ਜੀ। ਹਾਂ ਸਰ, ਨੇਪਾਲ ਤੋਂ ਵੀ ਹੈਗੇ ਕੁਝ ਵਿਜ਼ਟਰਸ ਮਿਲੇ ਆ ਜੀ, ਨੇਪਾਲ ਤੋਂ ਵੀ ਹੈ ਕੁਝ, ਸਾਨੂੰ ਅਫਗਾਨਿਸਤਾਨ ਤੋਂ ਵੀ ਵਿਜ਼ਟਰ ਆਏ ਜੀ, ਉਹ ਵੀ ਮਿਲੇ ਸੀ ਆ ਕੇ। ਡੈਫੀਨਿਟਲੀ ਬਹੁਤ ਵਧੀਆ ਜਾ ਰਿਹਾ ਜੀ।